ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਬੇਬੇ ਨਾਨਕੀ ਦਾ ਜਨਮ ਦਿਨ ਇੱਕ ਇੱਕ ਤੋਂ ਇੱਕ ਅਪ੍ਰੈਲ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਮਨਾਇਆ ਜਾਣਾ ਹੈ। ਸਾਰੇ ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਹਨ, ਪਰ ਇਹ ਆ ਵੀ ਸੰਗਤ ਦੀ ਸਾਨੂੰ ਉਡੀਕ ਆ ਵੀ ਸੰਗਤ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਵੇ, ਹੈ ਨਾ। ਹਰ ਤਰ੍ਹਾਂ ਸੰਗਤ ਦੀ ਸੇਵਾ ਕੀਤੀ ਜਾਊਗੀ। ਦੂਸਰਾ ਇਹ ਆ ਵੀ ਜਿਹੜਾ ਪ੍ਰੋਗਰਾਮ ਹੈ, ਉਹਦੇ ਬਾਰੇ ਮੈਂ ਸ਼ਾਰਟਕਟ ਦੱਸਣਾ ਚਾਹੁੰਦਾ ਹਾਂ ਵੀ ਪਹਿਲੀ ਤਰੀਕ ਨੂੰ ਹੈਗਾ ਬੱਚ ਇਹ ਨਿਸ਼ਾਨ ਸਾਹਿਬ ਦੀ ਚ- ਚੋਲਾ ਚੋਲੇ ਦੀ ਸੇਵਾ ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਦਸਤਾਰ ਮੁਕਾਬਲੇ ਹੋਣੇ ਆ, ਹੈ ਨਾ ਜੀ। ਅਤੇ ਰਾਤ ਨੂੰ ਸ਼ਾਮ ਨੂੰ ਕਵੀ ਦਰਬਾਰ ਹੋਊਗਾ ਅਤੇ ਸ- ਸਮੂਹ ਸੰਗਤਾਂ ਉਹਦੇ ਵੀ ਦਰਸ਼ਨ ਦੇਣ। ਅਤੇ ਦੋ ਤਰੀਕ ਨੂੰ ਪੰਦਰਾਂ ਜੋੜੇ ਲ- ਲੜਕੀਆਂ ਦੇ ਵਿਆਹ ਅਤੇ ਸਵੇਰੇ ਸਵੇਰੇ ਸਾਢੇ ਚਾਰ ਵਜੇ ਵੱਡੀ ਪ੍ਰਭਾਤ ਫੇਰੀ ਗੁਰਦੁਆਰਾ ਬੇਬੇ ਨਾਨਕੀ ਤੋਂ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਯਾਤਰਾ ਕਰਦੀ ਹੋਈ, ਹਾਂਜੀ, ਉਹ ਵੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੂਗੀ। ਤੇ ਤੇ ਦਿਨ ਨੂੰ ਪੰਦਰਾਂ ਜੋੜੇ ਲੜਕੀਆਂ ਦੀ ਸ਼ਾਦੀਆਂ ਹੋਣੀਆਂ ਹਨ। ਤੇ ਰਾਤ ਨੂੰ ਫਿਰ ਕਵੀ ਦਰਬਾਰ ਹੋਵੇਗਾ ਅਤੇ ਉਸ ਤੋਂ ਬਾਅਦ ਆਪਣਾ ਤਿੰਨ ਤਰੀਕ ਨੂੰ ਸਵੇਰ ਨੂੰ ਨਗਰ ਕੀਰਤਨ ਵੱਡਾ, ਹਾਂਜੀ, ਆਰੰਭ ਹੋਊਗਾ ਸਾਢੇ ਦਸ ਵਜੇ। ਅਤੇ ਆਪ ਸਮੂਹ ਸੰਗਤਾਂ ਨੇ, ਨਗਰ ਨਗਰ ਇਲਾਕੇ ਦੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਅਤੇ ਜਿਸ ਵਿੱਚ ਵਿਦੇਸ਼ ਤੋਂ ਆਈਆਂ ਸੰਗਤਾਂ ਨੇ, ਸਾਰੀਆਂ ਨੇ ਸ਼ਾਮਲ ਹੋਣਾ ਆ। ਅਤੇ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪ ਆਓ। ਰਾਤ ਨੂੰ ਕਵੀ ਦਰ ਕੀਰਤਨ ਦਰਬਾਰ ਹੋਣਾ ਹੈਗਾ ਆ ਅਤੇ ਚਾਰ ਤਰੀਕ ਦਾ ਰਾਤ ਨੂੰ ਦਿਨ ਦਾ ਦੀਵਾਨ ਹੋਏਗਾ। ਅਤੇ ਮੈਂ ਆਪ ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀ, ਸ਼ਹਿਰ ਦੇ ਪਤਵੰਤੇ ਸੱਜਣਾ ਦੇ ਸ਼ਹਿਰ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਵੀ ਆਪ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਬੇਬੇ ਨਾਨਕੀ ਦਾ ਜਨਮ ਦਿਨ ਇੱਕ ਇੱਕ ਤੋਂ ਇੱਕ ਅਪ੍ਰੈਲ ਤੋਂ ਲੈ ਕੇ ਚਾਰ ਅਪ੍ਰੈਲ ਤੱਕ ਮਨਾਇਆ ਜਾਣਾ ਹੈ। ਸਾਰੇ ਮੇਲੇ ਦੀਆਂ ਤਿਆਰੀਆਂ ਹੋ ਚੁੱਕੀਆਂ ਹਨ, ਪਰ ਇਹ ਆ ਵੀ ਸੰਗਤ ਦੀ ਸਾਨੂੰ ਉਡੀਕ ਆ ਵੀ ਸੰਗਤ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਵੇ, ਹੈ ਨਾ। ਹਰ ਤਰ੍ਹਾਂ ਸੰਗਤ ਦੀ ਸੇਵਾ ਕੀਤੀ ਜਾਊਗੀ। ਦੂਸਰਾ ਇਹ ਆ ਵੀ ਜਿਹੜਾ ਪ੍ਰੋਗਰਾਮ ਹੈ, ਉਹਦੇ ਬਾਰੇ ਮੈਂ ਸ਼ਾਰਟਕਟ ਦੱਸਣਾ ਚਾਹੁੰਦਾ ਹਾਂ ਵੀ ਪਹਿਲੀ ਤਰੀਕ ਨੂੰ ਹੈਗਾ ਬੱਚ ਇਹ ਨਿਸ਼ਾਨ ਸਾਹਿਬ ਦੀ ਚੋਲਾ ਚੋਲੇ ਦੀ ਸੇਵਾ ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਦਸਤਾਰ ਮੁਕਾਬਲੇ ਹੋਣੇ ਆ, ਹੈ ਨਾ ਜੀ। ਅਤੇ ਰਾਤ ਨੂੰ ਸ਼ਾਮ ਨੂੰ ਕਵੀ ਦਰਬਾਰ ਹੋਊਗਾ ਅਤੇ ਸ- ਸਮੂਹ ਸੰਗਤਾਂ ਉਹਦੇ ਵੀ ਦਰਸ਼ਨ ਦੇਣ। ਅਤੇ ਦੋ ਤਰੀਕ ਨੂੰ ਪੰਦਰਾਂ ਜੋੜੇ ਲ- ਲੜਕੀਆਂ ਦੇ ਵਿਆਹ ਅਤੇ ਸਵੇਰੇ ਸਵੇਰੇ ਸਾਢੇ ਚਾਰ ਵਜੇ ਵੱਡੀ ਪ੍ਰਭਾਤ ਫੇਰੀ ਗੁਰਦੁਆਰਾ ਬੇਬੇ ਨਾਨਕੀ ਤੋਂ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਯਾਤਰਾ ਕਰਦੀ ਹੋਈ, ਹਾਂਜੀ, ਉਹ ਵੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੂਗੀ। ਤੇ ਤੇ ਦਿਨ ਨੂੰ ਪੰਦਰਾਂ ਜੋੜੇ ਲੜਕੀਆਂ ਦੀ ਸ਼ਾਦੀਆਂ ਹੋਣੀਆਂ ਹਨ। ਤੇ ਰਾਤ ਨੂੰ ਫਿਰ ਕਵੀ ਦਰਬਾਰ ਹੋਵੇਗਾ ਤੇ ਉਸ ਤੋਂ ਬਾਅਦ ਆਪਣਾ ਤਿੰਨ ਤਰੀਕ ਨੂੰ ਸਵੇਰ ਨੂੰ ਨਗਰ ਕੀਰਤਨ ਵੱਡਾ, ਹਾਂਜੀ, ਆਰੰਭ ਹੋਊਗਾ ਸਾਢੇ ਦਸ ਵਜੇ। ਤੇ ਆਪ ਸਮੂਹ ਸੰਗਤਾਂ ਨੇ, ਨਗਰ ਨਗਰ ਇਲਾਕੇ ਦੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਤੇ ਜਿਸ ਵਿੱਚ ਵਿਦੇਸ਼ ਤੋਂ ਆਈਆਂ ਸੰਗਤਾਂ ਨੇ, ਸਾਰੀਆਂ ਨੇ ਸ਼ਾਮਲ ਹੋਣਾ ਆ। ਤੇ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪ ਆਓ। ਰਾਤ ਨੂੰ ਕਵੀ ਦਰ ਕੀਰਤਨ ਦਰਬਾਰ ਹੋਣਾ ਹੈਗਾ ਆ ਤੇ ਚਾਰ ਤਰੀਕ ਦਾ ਰਾਤ ਨੂੰ ਦਿਨ ਦਾ ਦੀਵਾਨ ਹੋਏਗਾ। ਤੇ ਮੈਂ ਆਪ ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀ, ਸ਼ਹਿਰ ਦੇ ਪਤਵੰਤੇ ਸੱਜਣਾ ਦੇ ਸ਼ਹਿਰ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਵੀ ਆਪ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।